ਇਹ ਸੀਗਾ ਜੀ ਅੰਮ੍ਰਿਤਸਰ ਸਾਹਿਬ ਦਾ ਸਟੇਸ਼ਨ। ਵਾਹਿਗੁਰੂ ਵਾਹਿਗੁਰੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ VLOG ਵਿੱਚ ਤੁਹਾਡਾ ਸਵਾਗਤ ਹੈ। ਤੇ ਇਸ ਟਾਈਮ ਮੈਂ ਖੜ੍ਹਿਆ ਰਾਜਪੁਰੇ ਤੇ ਯਾਤਰਾ ਸ਼ੁਰੂ ਕਰਨ ਜਾ ਰਿਹਾ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ। ਤੇ ਇੱਥੋਂ ਆਪਣੀ ਟ੍ਰੇਨ ਹੈਗੀ ਹੈ 10:30 ਵਜੇ ਸ਼ਾਨੇ ਪੰਜਾਬ। ਸੋ ਕਿਵੇਂ ਦਾ ਸਫ਼ਰ ਰਹਿਣ ਵਾਲਾ ਹੈ ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਦਰਬਾਰ ਸਾਹਿਬ ਦੇ। ਤੇ ਰਾਜਪੁਰੇ ਤੋਂ ਅਪਰੋਕਸੀਮੇਟ 3.5 ਤੋਂ 4 ਘੰਟੇ ਦਾ ਰਸਤਾ ਹੈ। ਇਹ ਸੀਗਾ ਰਾਜਪੁਰੇ ਦਾ ਸਟੇਸ਼ਨ। ਆਪਣੀ ਟ੍ਰੇਨ ਆਉਣੀ 10:30 ਵਜੇ। ਸੋ ਹਲੇ 20-25 ਮਿੰਟ ਪਏ ਆ, ਵੇਟ ਕਰਦੇ ਹਾਂ। ਇਹ ਪਹਿਲਾਂ ਨਹੀਂ ਬਣਿਆ ਸੀ ਜਿਹੜਾ ਉੱਪਰ ਹੈ, ਇਹ ਹੁਣ ਬਣਾਇਆ ਨਵਾਂ। ਇਹ ਵਧੀਆ ਕਰਤਾ ਉੱਪਰ, ਇਹ ਪੌੜੀਆਂ ਵਗੈਰਾ ਉੱਪਰ ਦਾ ਰਸਤਾ ਬਣਾ ਤਾ ਨਾ। ਕਾਫੀ ਡਿਵੈਲਪ ਹੋ ਰਿਹਾ ਸਟੇਸ਼ਨ ਵਾਲੇ। ਲਾਈਨਾਂ ਵੀ ਕਾਫੀ ਵੱਧ ਗਈਆਂ। ਪਹਿਲਾਂ ਮੇਰੇ ਖਿਆਲ 3-4 ਸੀਗੀਆਂ, ਹੁਣ ਉੱਧਰ 2 ਲਾਈਨਾਂ ਕਰਤੀਆਂ ਤੇ ਇਸ ਸਾਈਡ ਇੱਕ ਹੋਰ ਲਾਈਨ ਕਰਤੀ ਆ। ਸੋ ਵੇਟ ਕਰਦੇ ਹਾਂ ਥੋੜ੍ਹੀ ਦੇਰ ਹੋਰ, 20 ਮਿੰਟ ਪਏ ਆ। ਹਾਲੇ ਅੰਬਾਲੇ ਹੀ ਪਹੁੰਚੀ ਆ ਟ੍ਰੇਨ। ਹੁਣ ਬਿਆਸ ਤੋਂ ਅੱਗੇ ਆ ਚੁੱਕੇ ਕਾਫੀ, ਜੰਡਿਆਲਾ ਗੁਰੂ ਦੇ ਨੇੜੇ ਆ ਗਏ। ਇਹ ਤੋਂ 15 ਤੋਂ 20 ਮਿੰਟ ਦਾ ਅੱਗੇ ਰਸਤਾ ਰਹਿ ਗਿਆ। ਟ੍ਰੇਨ ਵੈਸੇ ਖਾਲੀ ਸੀ ਕਾਫੀ। ਅੰਮ੍ਰਿਤਸਰ ਸਾਹਿਬ ਦੇ ਸਟੇਸ਼ਨ ਇੱਥੇ ਪਹੁੰਚ ਗਏ ਸੀ ਤੇ ਇੱਧਰੋਂ ਰਸਤਾ ਜਾ ਰਿਹਾ ਬਾਹਰ ਜਾਣ ਦਾ। ਸੋ ਚਲਦੇ ਹਾਂ ਅੱਗੇ। ਇਹ ਸੀਗਾ ਜੀ ਅੰਮ੍ਰਿਤਸਰ ਸਾਹਿਬ ਦਾ ਸਟੇਸ਼ਨ ਤੇ ਕਾਫੀ ਓਲਡ ਸਟਾਈਲ ਬਣਾਇਆ ਹੋਇਆ ਹੈ। ਤੇ ਸਟੇਸ਼ਨ ਦੇ ਬਿਲਕੁਲ ਸਾਹਮਣੇ, ਮਤਲਬ ਕਿ ਜਿੱਥੋਂ ਐਗਜ਼ਿਟ ਹੁੰਦੀ ਹੈ, ਇਸ ਦਰਖਤ ਦੇ ਕੋਲ, ਪਿੱਪਲ ਦੇ ਪੇੜ ਦੇ ਕੋਲ ਬੱਸ ਖੜ੍ਹੀ ਹੁੰਦੀ ਹੈ ਤੇ ਫ੍ਰੀ ਲੈ ਕੇ ਜਾਂਦੀ ਹੈ। ਗੁਰਦੁਆਰਾ ਸਾਹਿਬ ਤੋਂ ਹੀ ਬੱਸ ਚੱਲਦੀ ਹੈ। ਤੇ ਦੇਖਦੇ ਹਾਂ ਹੁਣ ਸ਼ਾਇਦ ਖੜ੍ਹੀ ਹੋਵੇ। ਹਾਂ, ਜਿਵੇਂ ਬੱਸ ਸਾਹਮਣੇ ਖੜ੍ਹੀ ਹੋਈ ਹੈ, ਇੱਥੋਂ ਜਾਵਾਂਗੇ। ਸਾਰੀ ਸੰਗਤ ਨੂੰ ਇਕੱਠੇ ਲੈ ਕੇ ਜਾਂਦੀ ਹੈ ਬੱਸ। ਸੋ ਚੱਲਦੇ ਹਾਂ ਜੀ। ਇਹ ਬੱਸ ਤਾਂ ਭਰ ਗਈ, ਹੁਣ ਨੈਕਸਟ ਬੱਸ ਦੀ ਵੇਟ ਕਰਦੇ ਹਾਂ। ਬੱਸ ਇੱਥੇ ਉਤਾਰ ਦਿੰਦੀ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਧਰ ਬੁੱਤ ਬਣਿਆ ਹੋਇਆ। ਤੇ ਇੱਥੋਂ 5-7-10 ਮਿੰਟ ਦਾ ਪੈਦਲ ਰਸਤਾ ਅੱਗੇ ਦਰਬਾਰ ਸਾਹਿਬ ਨੂੰ ਜਾਣ ਦਾ। ਇਹ ਦਰਬਾਰ ਸਾਹਿਬ ਅੱਗੇ ਜਾ ਕੇ ਹੈ ਤੇ ਪਿੱਛੋਂ ਇਹ ਥੋੜ੍ਹੀ ਬਹੁਤੀ ਮਾਰਕੀਟ ਇੱਧਰ ਆ ਜਾਂਦੀ ਹੈ ਸਾਰੀ। ਅੱਜ ਸੰਗਤ ਕਾਫੀ ਜ਼ਿਆਦਾ ਲੱਗ ਰਹੀ ਹੈ। ਚਲੋ ਦੇਖਦੇ ਹਾਂ ਪਹਿਲਾਂ ਜਾ ਕੇ ਕਮਰਾ ਜੇ ਮਿਲਦਾ ਤਾਂ। ਕਮਰੇ ਦਾ ਵੈਸਾ ਔਖਾ ਲੱਗ ਰਿਹਾ। ਇੱਧਰ ਆ ਗਏ ਸਾਹਮਣੇ ਜਲਿਆਂਵਾਲਾ ਬਾਗ ਤੇ ਇਹ ਮੈਮੋਰੀਅਲ ਬਣਾਇਆ ਹੋਇਆ ਜਿਹੜੇ ਇੱਥੇ ਸ਼ਹੀਦ ਹੋਏ ਸੀਗੇ, ਉਹਨਾਂ ਸਾਰਿਆਂ ਦੇ ਨਾਮ ਵਗੈਰਾ ਵੀ ਨੀਚੇ ਲਿਖੇ ਹੋਏ ਨੇ। ਤੇ ਇੱਧਰੋਂ ਹੈਗਾ ਸਾਹਮਣੇ ਦਰਬਾਰ ਸਾਹਿਬ।
ਇਸ ਸਾਈਡ ਤੋਂ ਮੇਨ ਹੈ ਦਰਬਾਰ ਸਾਹਿਬ ਦਾ ਤੇ ਦਰਬਾਰ ਸਾਹਿਬ ਨੂੰ ਜਾਣ ਦੇ ਚਾਰ ਮੇਨ ਗੇਟ ਨੇ, ਇੱਕ ਇਸ ਸਾਈਡ ਹੈ, ਇੱਕ ਦੂਸਰੀ ਸਾਈਡ ਹੈ ਤੇ ਇਸ ਸਾਈਡ ਤੋਂ ਪਿਛਲੀ ਸਾਈਡ ਜਾਵਾਂਗੇ ਤੇ ਲੰਗਰ ਹਾਲ ਵਾਲੀ ਸਾਈਡ ਤੋਂ। ਪਹਿਲਾਂ ਕਮਰਾ ਪਤਾ ਕਰਦੇ ਹਾਂ ਜੇ ਮਿਲਦਾ ਤਾਂ। ਤੇ ਪਿਛਲੀ ਸਾਈਡ ਆ ਗਿਆ ਦਰਬਾਰ ਸਾਹਿਬ ਦਾ ਤੇ ਲੰਗਰ ਹਾਲ ਵਾਲੀ ਸਾਈਡ। ਇਸ ਸਾਈਡ ਹੈਗਾ ਸ਼੍ਰੀ ਗੁਰੂ ਰਾਮਦਾਸ ਜੀ ਨਿਵਾਸ ਤੇ ਇੱਧਰ ਫੈਮਿਲੀ ਨੂੰ ਫ੍ਰੀ ਕਮਰੇ ਮਿਲਦੇ ਆ। ਬਾਕੀ ਦੇਖਦੇ ਹਾਂ ਜੇ ਮਿਲਦਾ ਤਾਂ। ਸਾਨੂੰ ਇਹ ਕਮਰਾ ਮਿਲ ਗਿਆ ਸੀ ਗੁਰੂ ਰਾਮਦਾਸ ਜੀ ਸਰਾਂ ਦੇ ਵਿੱਚ ਤੇ ਕਮਰਾ ਵੈਸੇ ਤਾਂ ਫ੍ਰੀ ਮਿਲਦਾ ਤੇ ਇੱਥੋਂ ਬਾਅਦ ਹੁਣ ਅੱਗੇ ਚੱਲਦੇ ਹਾਂ ਦਰਬਾਰ ਸਾਹਿਬ ਤੇ ਦਰਬਾਰ ਸਾਹਿਬ ਦਾ ਦਰਸ਼ਨ ਕਰਾਵਾਂਗੇ। ਫਿਰ ਉਸ ਤੋਂ ਪਹਿਲਾਂ ਕਰਾਂਗੇ ਇਸ਼ਨਾਨ, ਇਸ਼ਨਾਨ ਕਰਕੇ ਫਿਰ ਜਾਵਾਂਗੇ ਦਰਬਾਰ ਸਾਹਿਬ। ਦਰਬਾਰ ਸਾਹਿਬ ਦਰਸ਼ਨ ਕਰਕੇ ਉਸ ਤੋਂ ਬਾਅਦ ਨਾਲ ਦੇ ਜਿਹੜੇ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਦਰਸ਼ਨ ਕਰਾਂਗੇ। ਉਸ ਤੋਂ ਬਾਅਦ ਫਿਰ ਮਾਰਕੀਟ ਵਗੈਰਾ ਚੱਲਾਂਗੇ ਰਾਤ ਨੂੰ। ਤੇ ਹੁਣ ਚੱਲਦੇ ਹਾਂ ਦਰਬਾਰ ਸਾਹਿਬ। ਇਸ ਸਾਈਡ ਆ ਗਿਆ ਲੰਗਰ ਹਾਲ। ਦਰਸ਼ਨ ਕਰੋ ਦਰਬਾਰ ਸਾਹਿਬ ਦੇ ਤੇ ਨਾਲ ਹੀ ਇਹ ਗੁਰਦੁਆਰਾ ਸ਼੍ਰੀ ਦੁੱਖ ਭੰਜਨੀ ਸਾਹਿਬ ਬੇਰੀ ਹੈ। ਤੇ ਜਿਹੜਾ ਦੁੱਖ ਭੰਜਨੀ ਸਾਹਿਬ ਬੇਰੀ ਦੇ ਨਾਲ ਇੱਧਰ ਇਹ ਥੜਾ ਬਣਿਆ ਹੋਇਆ, ਇਸ ਥੜੇ 'ਤੇ ਬੈਠ ਕੇ ਹੀ ਗੁਰੂ ਸਾਹਿਬ ਨੇ ਇਸ ਸਰੋਵਰ ਦੀ ਸੇਵਾ ਕਰਵਾਈ ਸੀ। ਤੇ ਨਾਲ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਦੁੱਖ ਭੰਜਨ ਸਾਹਿਬ ਬੇਰੀ ਦੇ। ਤੇ ਦੁੱਖ ਭੰਜਨ ਸਾਹਿਬ ਬੇਰੀ ਦੇ ਇਤਿਹਾਸ ਦੇ ਜੇ ਗੱਲ ਕਰੀਏ ਤਾਂ ਇਸ ਬੇਰੀ ਦੇ ਥੱਲੇ ਇਸ਼ਨਾਨ ਕਰਕੇ ਬੀਬੀ ਰਜਨੀ ਦਾ ਪਿੰਗਲਾ ਪਤੀ ਠੀਕ ਹੋ ਗਿਆ ਸੀਗਾ। ਤੇ ਦਰਬਾਰ ਸਾਹਿਬ ਦੇ ਚਾਰੇ ਕੋਨਿਆਂ ਵਿੱਚ ਜਲ ਦੀ ਸੇਵਾ ਹੁੰਦੀ ਹੈ ਤੇ ਜਿਹੜੇ ਦਰਬਾਰ ਸਾਹਿਬ ਦੇ ਪੱਥਰ ਪੱਥਰ ਦੇ ਨਾਲ ਇਤਿਹਾਸ ਜੁੜਿਆ ਹੋਇਆ ਦਰਬਾਰ ਸਾਹਿਬ ਦੇ ਵਿੱਚ। ਤੇ ਇਸ ਸਾਈਡ ਬਾਬਾ ਦੀਪ ਸਿੰਘ ਜੀ ਨੇ ਆਪਣੇ ਜਦੋਂ ਜੰਗ ਤੋਂ ਲੜਦੇ ਆ ਰਹੇ ਸੀ ਪਿੱਛੋਂ, ਤਾਂ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਨੇ ਇੱਥੇ ਆਪਣਾ ਸੀਸ ਦਰਬਾਰ ਸਾਹਿਬ ਵਿੱਚ ਭੇਟ ਕੀਤਾ ਸੀਗਾ ਤੇ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਦਰਸ਼ਨ ਕਰੋ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ। ਦਰਬਾਰ ਸਾਹਿਬ ਦੇ ਉੱਪਰ ਜਿਹੜੇ ਸੋਨੇ ਦੀ ਸੇਵਾ ਸੀ, ਇਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਰਾਜਕਾਲ ਵਿੱਚ ਕਰਵਾਈ ਸੀਗੀ। ਤੇ ਦਰਬਾਰ ਸਾਹਿਬ ਦੇ ਚਾਰੇ ਕੋਨਿਆਂ ਵਿੱਚ, ਜਿਵੇਂ ਇਸ ਸਾਈਡ ਗੇਟ ਬਣਿਆ ਹੋਇਆ, ਐਵੇਂ ਚਾਰੇ ਕੋਨਿਆਂ ਦੇ ਵਿੱਚ ਗੇਟ ਬਣਿਆ ਹੋਇਆ ਜਾਂ ਤਾਂ ਜੋ ਦਰਬਾਰ ਸਾਹਿਬ ਦੇ ਵਿੱਚ ਚਾਰੇ ਦਿਸ਼ਾਵਾਂ ਤੋਂ ਹਰ ਕੋਈ ਪ੍ਰਾਣੀ ਆ ਸਕੇ। ਤੇ ਜਿਹੜਾ ਤੁਸੀਂ ਇਹ ਖੰਭਾ ਦੇਖ ਰਹੇ ਹੋ, ਜਦੋਂ ਦਰਬਾਰ ਸਾਹਿਬ ਦੇ ਵਿੱਚ ਪਹਿਲੀ ਵਾਰ 1920 ਦੇ ਗੇੜ ਵਿੱਚ ਬਿਜਲੀ ਆਈ ਸੀ ਤਾਂ ਇਸੇ ਖੰਭੇ ਰਾਹੀਂ ਆਈ ਸੀਗੀ। ਤੇ ਦੇਗ ਦੀ ਸੇਵਾ ਵਾਸਤੇ ਪਰਚੀ ਇੱਥੋਂ ਕੱਟੀ ਜਾਂਦੀ ਹੈ ਤੇ ਦੇਗ ਇੱਥੋਂ ਆਪਾਂ ਲੈ ਕੇ ਅੱਗੇ ਕਿਰਪਾਨ ਭੇਟਾ ਕਰਵਾ ਸਕਦੇ ਹਾਂ। ਅੱਗੇ ਹੀ ਕਾਊਂਟਰ ਬਣਿਆ ਹੋਇਆ ਤੇ ਇਸ ਸਾਈਡ ਤੋਂ ਪਰਚੀ ਕਟਵਾਉਂਦੇ ਹਾਂ ਪਹਿਲਾਂ ਤੇ ਉਸ ਤੋਂ ਬਾਅਦ ਅੱਗੇ ਨਾਲ ਦੇਗ ਦਿੰਦੇ ਹਾਂ। ਦੇਗ ਦੇ ਕੇ ਬਾਬਾ ਜੀ ਤੇ ਅੱਗੇ ਆਪਾਂ ਕਿਰਪਾਨ ਭੇਟਾ ਕਰਵਾਉਂਦੇ ਹਾਂ।
ਜਿਹੜੇ ਤੁਸੀਂ ਇਹ ਨਿਸ਼ਾਨ ਦੇਖ ਰਹੇ ਹੋ, ਇਹ 1984 ਵੇਲੇ ਦੇ ਗੋਲੀਆਂ ਦੇ ਨਿਸ਼ਾਨ ਇੱਥੇ ਲੱਗੇ ਹੋਏ। ਇਸ ਸਾਈਡ ਦਰਸ਼ਨ ਕਰੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਕੋਲ ਹੀ ਇਹ ਸ਼ਹੀਦੀ ਗੈਲਰੀ ਬਣਾਈ ਹੋਈ ਹੈ। ਇਸ ਸਾਈਡ ਸ਼ਹੀਦੀ ਗੈਲਰੀ, ਇਹ ਸਾਰੀਆਂ ਪੇਂਟਿੰਗ ਕੀਤੀਆਂ ਹੋਈਆਂ ਨੇ। ਇਹ ਬਾਬਾ ਜਰਨੈਲ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਦੀ ਫੋਟੋ ਹੈ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਸ਼ਹੀਦ ਜਨਰਲ ਸੁਬੇਗ ਸਿੰਘ ਜੀ। ਇਹ 84 ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸੀ, ਉਹਨਾਂ ਸਾਰਿਆਂ ਦੀਆਂ ਫੋਟੋਆਂ ਨੇ। ਇਹ ਸਾਰੀ ਸ਼ਹੀਦੀ ਗੈਲਰੀ ਹੈ। ਇਹਦੇ ਵਿੱਚ ਉਹਨਾਂ ਸਿੰਘਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਜਿਹੜੇ 84 ਦੇ ਵਿੱਚ ਸ਼ਹੀਦ ਹੋਏ ਸੀ, ਤੇ ਜਿਨ੍ਹਾਂ ਸਿੰਘਾਂ ਦਾ ਪਤਾ ਲੱਗ ਸਕਿਆ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ। ਹੁਣ ਟਾਈਮ 6:45 ਹੋ ਗਿਆ ਤੇ ਇਸ ਟਾਈਮ ਇਹ ਗੈਲਰੀ ਬੰਦ ਹੋ ਜਾਂਦੀ ਹੈ। ਇਹ ਗੈਲਰੀ ਸਵੇਰੇ 7 ਵਜੇ ਖੁੱਲ੍ਹ ਜਾਂਦੀ ਹੈ ਤੇ ਸ਼ਾਮੀ ਅਪਰੋਕਸੀਮੇਟ 7 ਵਜੇ ਨਾਲ ਬੰਦ ਹੋ ਜਾਂਦੀ ਹੈ। ਤੇ ਇਹ ਸ਼ਹੀਦ ਸਿੰਘਾਂ ਸਿੰਘਣੀਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਜਿਹੜੇ 84 ਦੇ ਵਿੱਚ ਸ਼ਹੀਦ ਹੋਏ ਸੀ। ਤੇ ਹੁਣ ਚੱਲਦੇ ਹਾਂ ਇਸ ਸਾਈਡ ਤੋਂ ਬਾਹਰ ਜਾਣ ਦਾ ਰਸਤਾ। ਇਹ 1984 ਦਾ ਮਾਡਲ ਬਣਾਇਆ ਹੋਇਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ। 84 ਦਾ ਮਾਡਲ, ਸਮੁੰਦਰ ਦੀ ਸੇਵਾ।
Waheguru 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 Waheguru.